ਹੁਣ ਮੇਰੀ ਅਣਖ ਜਾਗੀ ਆ, ਜਿਸ ਅਣਖ ਨੂੰ ਓਏ ਪੂਰਾ ਪੰਜਾਬ ਲਲਕਾਰਦਾ। ਬਾਰਡਰਾਂ ਤੇ ਪਹਿਲਾਂ ਫੌਜੀ ਆਉਂਦੇ ਸੀ, ਮੈਂ ਕਿਸਾਨ ਪਹਿਲੀ ਵਾਰ ਦੇਖ ਰਿਹਾ ਵੀ ਕਿਸਾਨ ਵੀ ਫੌਜੀਆਂ ਵਾਲੇ ਰੂਪ 'ਚ ਆ ਗਏ। ਜੱਟ ਜਗਾੜੀ ਹੁੰਦੇ ਨੇ, ਇਹ ਬੜੇ ਜਗਾੜੀ ਨੇ, ਇਹਨਾਂ ਦਾ ਪਤਾ ਨਹੀਂ ਇਹ ਟਰੇਲਿਆਂ ਨੂੰ ਜਹਾਜ਼ ਬਣਾ ਦੇਣ। ਇਹਨਾਂ ਨੂੰ ਕੋਈ ਵੀ ਸੁਨੇਹਾ ਇਹਨਾਂ ਦੇ ਕੰਨ 'ਚ ਦੇਣ ਵਾਸਤੇ ਸਾਨੂੰ ਬਾਰਡਰਾਂ ਤੇ ਆਉਣਾ ਪੈਂਦਾ। ਸਰਕਾਰਾਂ ਨੂੰ ਅਸੀਂ ਅਪੀਲ ਕਰਦੇ ਕਰਦੇ ਤਾਂ ਸਾਡੇ ਜਿਹੜੇ ਪੁਰਖ ਨੇ ਉਹ ਜਮਾਂ ਹੀ ਬੁੱਢੇ ਹੋ ਗਏ। ਦੀਪ ਸਿੱਧੂ ਵਰਗੇ ਜੰਮੇ ਨੇ, ਮੂਸੇ ਵਾਲੇ ਵਰਗੇ ਜੰਮੇ ਨੇ, ਇਹ ਦੀਪ ਸਿੱਧੂ ਦੀ ਧਰਤੀ ਆ। ਸਵਾਦ ਲਿਆ ਤਾ। ਓਏ ਕੰਨ ਤਰਸਦੇ ਤੀ ਮੈਂ ਕਿਸਾਨਾਂ ਬਾਰੇ ਸੁਣਨ ਨੂੰ ਤਰਸਦਾ ਤਾ। ਜੱਟ ਕੁੱਲੀ ਤੇ ਵੀ ਰਾਜਾ ਤੇ ਮਹਿਲਾਂ 'ਚ ਵੀ ਰਾਜਾ। ਸਾਡੀ ਹੱਕ ਦੀ ਕਮਾਈ ਤੇ ਲੋਕ ਸਾਨੂੰ ਇਹ ਦੱਸਦੇ ਵੀ ਹਰਾਮ ਦੀ ਕਮਾਈ ਆ। ਮੈਂ ਫੌਜੀ ਸੁਣਦਾ ਸੀ ਵੀ ਫਲਾਣੇ ਬਾਰਡਰ ਤੇ ਸ਼ਹੀਦ ਹੋ ਗਿਆ, ਫਲਾਣੇ ਤੇ ਹੋ ਗਿਆ। ਹੁਣ ਇਹ ਸੁਣਦਾ ਵੀ ਕਿਸਾਨ ਫਲਾਣੇ ਬਾਰਡਰ ਤੇ ਸ਼ਹੀਦ ਹੋ ਗਿਆ।
ਸ਼ੰਭੂ ਬਾਰਡਰ ਕਿਸਾਨਾਂ ਦਾ ਮੋਰਚਾ ਲਗਾਤਾਰ ਜਾਰੀ ਹੈ। ਇਸ ਦੌਰਾਨ ਕਈ ਤਰ੍ਹਾਂ ਤਰ੍ਹਾਂ ਦੇ ਲੋਕ ਆ ਰਹੇ ਨੇ ਜੋ ਕੇਂਦਰ ਸਰਕਾਰ ਨੂੰ ਆਪੋ ਆਪਣੇ ਤਰੀਕੇ ਨਾਲ ਅਪੀਲ ਕਰ ਰਹੇ ਨੇ ਕਿ ਐਮਐਸਪੀ ਲਾਗੂ ਕਰ ਦੇਵੇ ਤੇ ਸਵਾਮੀਨਾਥਨ ਦੀ ਰਿਪੋਰਟ ਅਨੁਸਾਰ ਕਿਸਾਨਾਂ ਨੂੰ ਫਸਲਾਂ ਦਾ ਸਹੀ ਭਾਅ ਦੇਵੇ। ਇਸੇ ਦੌਰਾਨ ਇੱਕ ਹੋਰ ਵਿਅਕਤੀ ਨੂੰ ਮਿਲਿਆ ਜੋ ਵੱਖ-ਵੱਖ ਵਿਅਕ- ਵਿਅਕਤੀਆਂ ਦੀਆਂ ਆਵਾਜ਼ਾਂ ਨਿਕਾਲ ਕੇ ਕੇਂਦਰ ਸਰਕਾਰ ਨੂੰ ਅਪੀਲ ਕਰ ਰਿਹਾ ਹੈ। ਆਓ ਉਹਨਾਂ ਨਾਲ ਗੱਲ ਕਰਦੇ ਹਾਂ।
ਸਤਿ ਸ੍ਰੀ ਅਕਾਲ ਬਾਜੀ।
ਤੁਸੀਂ ਕੇਂਦਰ ਸਰਕਾਰ ਨੂੰ ਆਪਣੇ ਤਰੀਕੇ ਨਾਲ ਅਪੀਲ ਕਰ ਰਹੇ ਹੋ।
ਸਰਕਾਰਾਂ ਨੂੰ ਅਸੀਂ ਅਪੀਲ ਕਰਦੇ ਕਰਦੇ ਤਾਂ ਸਾਡੇ ਜਿਹੜੇ ਪੁਰਖ ਨੇ ਉਹ ਜਮਾਂ ਹੀ ਬੁੱਢੇ ਹੋ ਗਏ। ਇਹਨਾਂ ਨੂੰ ਕੋਈ ਵੀ ਸੁਨੇਹਾ ਇਹਨਾਂ ਦੇ ਕੰਨ 'ਚ ਦੇਣ ਵਾਸਤੇ ਸਾਨੂੰ ਬਾਰਡਰਾਂ ਤੇ ਆਉਣਾ ਪੈਂਦਾ। ਬਾਰਡਰਾਂ ਤੇ ਪਹਿਲਾਂ ਫੌਜੀ ਆਉਂਦੇ ਸੀ, ਮੈਂ ਕਿਸਾਨ ਪਹਿਲੀ ਵਾਰ ਦੇਖ ਰਿਹਾ ਵੀ ਕਿਸਾਨ ਵੀ ਫੌਜੀਆਂ ਵਾਲੇ ਰੂਪ 'ਚ ਆ ਗਏ, ਇਹ ਵੀ ਬਾਰਡਰਾਂ ਤੇ ਬਹਿਣ ਲੱਗ ਗਏ। ਨਹੀਂ, ਮੈਂ ਪਹਿਲਾਂ ਕਦੇ ਸੋਚਿਆ ਨਹੀਂ ਸੀ। ਮੈਂ ਫੌਜੀ ਸੁਣਦਾ ਸੀ ਵੀ ਫਲਾਣੇ ਬਾਰਡਰ ਤੇ ਸ਼ਹੀਦ ਹੋ ਗਿਆ, ਫਲਾਣੇ ਤੇ ਹੋ ਗਿਆ। ਹੁਣ ਇਹ ਸੁਣਦਾ ਵੀ ਕਿਸਾਨ ਫਲਾਣੇ ਬਾਰਡਰ ਤੇ ਸ਼ਹੀਦ ਹੋ ਗਿਆ। ਇਹ ਸਾਡੀ ਕੈਸੀ ਉਹਨੇ ਦੁਰਾਦਾਸ ਕੀਤੀ ਆ, ਇਹ ਤੁਹਾਨੂੰ ਮੈਂ ਬਿਆਨ ਕਰਦਾ।
ਇਹ ਬਾਰਡਰ ਤਾਂ ਸਰਕਾਰਾਂ ਨੇ ਬਣਾਏ ਨੇ ਜੀ।
ਬਾਰਡਰ ਸਰਕਾਰਾਂ ਨੇ ਬਣਾ ਤਾਂ ਦਿੱਤੇ, ਬਾਰਡਰ ਤਾਂ ਕੀ, ਸਰਕਾਰ ਤਾਂ ਸਾਰੇ ਹਿੰਦੁਸਤਾਨ ਦੀ, ਪੰਜਾਬ ਦੀ, ਪੰਜਾਬ ਨੂੰ ਵੇਚਣ ਦੀ ਗੱਲਾਂ ਕਰਦੇ ਨੇ। ਜਿੰਨੇ ਸਾਡੇ ਮੁੱਖ ਮੰਤਰੀ ਨੇ ਉਹ ਵੀ ਅੱਖਾਂ 'ਚ ਮੋਤੀਆ ਲਾਈ ਬੈਠੇ ਨੇ ਵੀ ਉਹਨਾਂ ਨੂੰ ਵੀ ਨਹੀਂ ਪਤਾ ਲੱਗਦਾ ਵੀ ਪੰਜਾਬ ਸਾਡਾ ਵਿਕ ਗਿਆ, ਫਿਰ ਸਾਨੂੰ ਪੰਜਾਬੀ ਕਿਹਨੇ ਕਹਿਣਾ, ਅਣਖੀ ਯੋਧੇ ਸਾਨੂੰ ਕੌਣ ਕਹੂਗਾ? ਉਹ ਉਹ ਕਿਹੜਾ ਟਾਈਮ ਆਊਗਾ ਜਿਹੜਾ ਪੰਜਾਬ ਨੂੰ ਨਹੀਂ ਕਿਸੇ ਨੇ ਉਹਦੀਆਂ ਲੀਰਾਂ ਕੀਤੀਆਂ। ਇਹ ਇਹ ਉਹ ਟਾਈਮ ਆਇਆ ਪਿਆ। ਪੰਜਾਬ ਸਾਡੀ ਸੋਨੇ ਦੀ ਚਿੜੀ ਦੀ, ਇਹਨਾਂ ਨੇ ਤਾਂ ਨਾ ਛੋਟੀ ਨਿੱਕੀ ਨਾ ਵੱਡੀ ਕੋਈ ਚਿੜੀ ਨਹੀਂ ਰਹਿਣ ਦਿੱਤੀ, ਬੱਲਾ ਚਿੜੀ ਰਹਿਣ ਦਿੱਤੀ। ਜਿਹੜੇ ਖੇਲਦੇ ਉਹਨਾਂ ਨੇ ਬੱਲਾ ਚਿੜੀ। ਪੰਜਾਬ ਇੱਕ ਐਸਾ ਵਕਤ ਦੀ ਪੰਜਾਬ ਤੇ, ਪੰਜਾਬ ਦਾਨੀ ਵੀ ਬੜਾ ਤੇ ਨਿੰਗਿਆ ਹੋਇਆ ਵੀ ਬੜਾ। ਇਹ ਨਿੰਗੇ ਹੋਏ ਜ਼ਿਆਦੇ ਹੁੰਦੇ ਨੇ, ਜੱਟ ਜਗਾੜੂ ਹੁੰਦੇ ਨੇ। ਇਹ ਕਿਸੇ ਸਿੰਗਰ ਨੇ ਆਪਣਾ ਗਾਣਾ ਗਾਇਆ ਸੀ, ਜੱਟ ਜਗਾੜੀ ਹੁੰਦੇ ਨੇ। ਇਹ ਬੜੇ ਜਗਾੜੀ ਨੇ, ਇਹਨਾਂ ਦਾ ਪਤਾ ਨਹੀਂ ਇਹ ਟਰੇਲਿਆਂ ਨੂੰ ਜਹਾਜ਼ ਬਣਾ ਦੇਣ।
ਤੇ ਜੱਟ ਕੁੱਲੀ ਤੇ ਵੀ ਰਾਜਾ ਤੇ ਮਹਿਲਾਂ 'ਚ ਵੀ ਰਾਜਾ। ਸਾਡੀ ਹੱਕ ਦੀ ਕਮਾਈ ਤੇ ਲੋਕ ਸਾਨੂੰ ਇਹ ਦੱਸ ਰਹੇ ਵੀ ਹਰਾਮ ਦੀ ਕਮਾਈ ਆ ਪੰਜਾਬ ਦੀ। ਪੰਜਾਬ ਦੀ ਕਮਾਈ ਆ ਜਿਹੜੀ ਉਹ ਦੁੱਖਾਂ ਨਾਲ ਇਕੱਠੀ ਕੀਤੀ ਜਾਂਦੀ ਆ।
ਜੇ ਤੁਹਾਨੂੰ ਦੱਸ ਦਈਏ ਕਿ ਆਪਣੇ ਵੱਖੋ ਵੱਖ ਆਵਾਜ਼ਾਂ ਕਾਰਨ ਇਹ ਬੜਾ ਮਸ਼ਹੂਰ ਰਿਹਾ, ਸੋਸ਼ਲ ਮੀਡੀਆ ਤੇ ਵੀ ਬੜੇ ਮਸ਼ਹੂਰ ਰਹੇ ਨੇ ਤੇ ਸਟੇਜ ਤੇ ਵੀ ਇਹਨਾਂ ਨੇ ਆਪਣੇ ਕਲਾਕਾਰੀ ਦੇ ਜੌਹਰ ਦਿਖਾਏ ਨੇ। ਅਪੀਲ ਕਰਾਂਗੇ ਕਿ ਇੱਥੇ ਵੀ ਕੁਝ ਜੌਹਰ ਦਿਖਾਉਣ ਸਾਡੇ ਚੈਨਲ ਤੇ। ਜੀ
ਹਾਂ ਜੀ, ਦਿਖਾ ਦਿੰਦੇ ਆ ਜੋਹਰ।
ਜੀ
ਦੋ ਜੋਹਰ ਦਿਖਾਉਣ ਨੂੰ ਬੈਠੇ ਆ ਕਿਸਾਨ ਤੇ ਮਜ਼ਦੂਰ, ਇਹ ਜੋਹਰ ਹੀ ਦਿਖਾਉਂਦੇ ਨੇ।
ਜੀ
ਹੁਣ ਜੋਗਰਾਜ ਆ ਜਾਵੇ, ਜੋਗਰਾਜ ਕੀ ਕਹੋਗਾ? ਸਵਾਦ ਲਿਆ ਤਾ। ਓਏ ਕੰਨ ਤਰਸਦੇ ਤੀ ਮੈਂ ਕਿਸਾਨਾਂ ਬਾਰੇ ਸੁਣ ਨੂੰ ਦੱਸਦਾ ਤਾ। ਹੁਣ ਮੇਰੀ ਅਣਖ ਜਾਗੀ ਆ, ਜਿਸ ਅਣਖ ਨੂੰ ਓਏ ਪੂਰਾ ਪੰਜਾਬ ਕਰਦਾ। ਓਏ ਬਾਬਾ ਦੀਪ ਸਿੰਘ ਦਾ ਪੁੱਤਰ ਆ ਮੈਂ, ਖੰਡੇ ਵਾਲਿਆਂ ਦਾ। ਓਏ ਅਸੀਂ ਖੰਡੇ ਨਾਲ ਲਕੀਰ ਕੱਢਤੀ, ਮੋਦੀ ਖੱਤਰ ਦਾ ਮਤਲਬ ਇਹ ਨਹੀਂ ਵੀ ਸਾਡੀ ਪੰਜਾਬ ਦੀ ਧਰਤੀ ਨੂੰ ਦੇਖ ਲੂਗਾ। ਸਾਡੀ ਪੰਜਾਬ ਦੀ ਧਰਤੀ ਤੇ ਅਣਖ ਯੋਧੇ ਜੰਮੇ ਨੇ, ਸ਼ੂਰਬੀਰ ਜੰਮੇ ਨੇ, ਦੀਪ ਸਿੱਧੂ ਵਰਗੇ ਜੰਮੇ ਨੇ, ਮੂਸੇ ਵਾਲੇ ਵਰਗੇ ਜੰਮੇ ਨੇ। ਇਹ ਦੀਪ ਸਿੱਧੂ ਦੀ ਧਰਤੀ ਆ ਜਿਹੜਾ ਉਹ ਇਹਨਾਂ ਨੂੰ ਅਣਖ ਜਗਾ ਕੇ ਗਿਆ। ਹੁਣ ਸਾਡੀ ਅਣਖ ਮਰਦੀ ਨਹੀਂ, ਹੁਣ ਸਾਡੀ ਅਣਖ ਜਾਊਗੀ। ਇਸ ਅਣਖ ਪਿੱਛੇ ਤਾਂ ਅਸੀਂ ਕੁਰਬਾਨ ਹੋ ਜਾਂਗੇ ਵੱਡੇ ਅੱਜ ਬੱਲੀਆ।
ਜੀ, ਬੜਾ ਸ਼ਾਨਦਾਰ ਸੀ। ਹੋਰ ਕਿਸੇ ਕਲਾਕਾਰ ਤੋਂ?
ਹੁਣ ਗੁੱਗੂ ਗਿੱਲ ਆ ਜਾਵੇ, ਗੁੱਗੂ ਗਿੱਲ ਵੀ ਇਹੀ ਕਹੂਗਾ, ਓਏ ਸੁਣ ਕੇ ਦੁੱਖ ਲੱਗਿਆ ਮੈਨੂੰ ਸੱਚਿਆ, ਕਿਸਾਨ ਸੜਕਾਂ ਤੇ ਆ ਗਏ।
ਜੀ।
ਓਏ ਭੈਣ ਦੇ ਵੀਰਾਂ, ਅੱਜ ਚੱਕ ਟਰੈਕਟਰ ਕੱਢਦਾ ਅਰਜਨ ਬਾਹਰ। ਅੱਜ ਕਿਸਾਨਾਂ ਦਾ ਝੰਡਾ ਲਾ ਕੇ ਓ ਗੁੱਗੂ ਗਿੱਲ ਨੇ ਕਿਸਾਨਾਂ ਦੀਆਂ ਮੁਸੀਬਤਾਂ ਦੂਰ ਕਰਨੀਆਂ ਨੇ।
ਜੀ, ਬੜਾ ਖੁਸ਼ ਕੀਤਾ। ਉੱਥੇ ਸਟੇਜ ਤੇ ਵੀ ਸਭ ਨੇ ਕਿਹਾ ਜੀ ਕਿ ਇਹਨਾਂ ਨੇ ਰੰਗਮੰਚ ਬੰਨ੍ਹਤਾ, ਲੋਕ ਖੁਸ਼ ਹੋਏ। ਸਾਰੇ ਤਰ੍ਹਾਂ ਦੇ ਰੰਗ ਦੇਖਣ ਨੂੰ ਮਿਲਦੇ ਨੇ ਤਾਂ ਲੋਕ ਜ਼ਿਆਦਾ ਜੁੜੇ ਰਹਿੰਦੇ ਨੇ। ਤੁਹਾਨੂੰ ਦੱਸ ਦਈਏ ਕਿ ਕਿਸਾਨ ਲਗਾਤਾਰ ਸੰਘਰਸ਼ ਕਰ ਰਹੇ ਨੇ, ਐਮਐਸਪੀ ਦੀ ਮੰਗ ਕਰ ਰਹੇ ਨੇ। ਸਟੇਜ ਲੱਗੀ ਹੋਈ ਹੈ, ਕਿਸਾਨਾਂ ਨੂੰ ਲਗਾਤਾਰ ਮੋਟੀਵੇਟ ਕਰਨ ਲਈ ਵੱਖੋ-ਵੱਖ ਬੁਲਾਰੇ ਆ ਰਹੇ ਨੇ ਤੇ ਸਟੇਜਾਂ ਤੋਂ ਕਿਸਾਨਾਂ ਨੂੰ ਮੋਟੀਵੇਟ ਕਰ ਰਹੇ ਨੇ। ਇਸੇ ਦੌਰਾਨ ਇੱਕ ਰੰਗਮੰਚ ਵੀ ਹੋਇਆ, ਜਿੱਥੇ ਇੱਕ ਤਰ੍ਹਾਂ ਦੀ ਤੁਸੀਂ ਕਹਿ ਰਹੇ ਹੋ ਹਾਸੀ ਟਾਈਪ ਕਿਸਾਨਾਂ ਦਾ ਮਨੋਰੰਜਨ ਕਰਨ ਲਈ, ਉਹਨਾਂ ਨੂੰ ਖੁਸ਼ ਕਰਨ ਲਈ ਬਿਠਾਇਆ ਗਿਆ ਤੇ ਕਿਸਾਨ ਖੁਸ਼ ਹੋਏ, ਜਿਸ ਕਾਰਨ ਲਗਾਤਾਰ ਮੋਰਚਾ ਲਗਾਤਾਰ ਵੱਧਦਾ ਜਾ ਰਿਹਾ ਹੈ। ਤੇ ਹੋਰ ਵੀ ਅਸੀਂ ਇਹਨਾਂ ਨੂੰ ਅਪੀਲ ਕਰਾਂਗੇ ਕੋਈ ਹੋਰ ਰੰਗਮੰਚ ਦਿਖਾਉਣ ਤਾਂ ਕਿ ਹੋਰ ਕਿਸਾਨ ਦੇਖ ਸਕਣ ਕਿ ਇੱਥੇ ਕਿਸਾਨ ਛੇਤੀ ਜਾਣ ਵਾਲੇ ਨਹੀਂ, ਇੱਥੇ ਕਿਸਾਨਾਂ ਦੇ ਹਰ ਤਰ੍ਹਾਂ ਦਾ ਪ੍ਰਬੰਧ ਹੋ ਰੱਖਿਆ ਜੀ।
ਮੈਂ ਬਿਲਕੁਲ ਗਰੀਬ ਆ ਮੈਂ ਕਿਸਾਨਾਂ ਲਈ ਜਾਨ ਦੇ ਦੂੰਗਾ।
ਜੀ। ਜੀ।
ਮੇਰੇ ਜਿਹੜੇ ਫਾਦਰ ਸਾਹਿਬ ਤੇ ਗੁਰਮੀਤ ਸਿੰਘ ਹੰਸ, ਮੇਰੇ ਮਾਦਰ ਸੁਖਵਿੰਦਰ ਕੌਰ, ਉਹਨਾਂ ਨੇ ਮੈਨੂੰ ਕਦੇ ਪੁੱਛਿਆ ਨਹੀਂ ਵੀ ਤੂੰ ਕਿਹਨਾਂ ਦੇ ਮਗਰ ਜਾਂਦਾ।
ਜੀ, ਜੀ, ਜੀ।
ਮੇਰੇ ਡੈਡੀ ਮੰਮੀ ਇਹੀ ਕਹਿਣਗੇ ਵੀ ਇਹ ਚੰਗਾ ਕੰਮ ਕਰਨੇ ਚੱਲਿਆ, ਇਹ ਚੰਗਾ ਕੰਮ ਕਰਨ ਚੱਲਿਆ, ਇਹਨੂੰ ਰੋਕਣਾ ਨਹੀਂ ਹੈਗਾ।
ਜੀ।
ਮੇਰੇ ਮਾਂ ਪਿਓ ਦਾ, ਮਾਂ ਫਾਦਰ ਦਾ ਮੇਰੇ ਤੇ ਮਿਹਰਬਾਨੀ ਆ, ਵੀ ਮੇਰੇ ਉਸਤਾਦ ਦੀ ਮਿਹਰਬਾਨੀ ਆ, ਭਜਨ ਅਮਲੀ ਦੀ।
ਜੀ।
ਭਜਨ ਅਮਲੀ ਪੂਰੇ ਵਰਲਡ 'ਚ ਇੱਕ ਉਹ ਕਾਮੇਡੀ ਕਿੰਗ ਆ ਜਿਹਨੇ ਕਦੇ ਕੋਈ ਨੈਕਸਚਰ ਆ, ਕੋਈ ਮਾੜੀ ਚੀਜ਼ ਯੂਜ਼ ਨਹੀਂ ਕੀਤੀ ਆਪਣੀ ਆਵਾਜ਼ ਨਾਲ।
ਜੀ।
ਭਜਨ ਅਮਲੀ ਆ ਜਾਵੇ, ਕੋਈ ਕਹੂਗਾ ਬੇ ਭੱਜ ਲਿਆ, ਬੇ ਮਰ ਜਣਾ, ਕੀ ਟੁੱਟੀ ਹੋਈ ਮੰਜੀ ਤੇ ਬੈਠਾ। ਮੈਂ ਕਹਿੰਦਾ ਸਾਂਤੀ ਤੂੰ ਵੀ ਆ ਗਈ। ਆਹ ਉਹ ਮੈਂ ਤਾਂ ਸਾਂਤੀ ਅਖਬਾਰ ਪੜ੍ਹਦਾ ਸੀ। ਵੀ ਮਰ ਜਣਿਆ, ਤੂੰ ਕਿਵੇਂ ਐਮਏ ਕਰ ਲਈ, ਅਖਬਾਰ ਪੜ੍ਹਦਾ ਤੇ ਤੂੰ ਤਾਂ ਪਹਿਲੀ ਚ ਹੀ ਫੇਲ ਹੋ ਗਿਆ। ਫੇਲ ਬ੍ਰੇਕਾਂ ਹੋਏ ਜਾਂਦੀਆਂ ਨੇ ਬੰਦੇ ਦੀਆਂ। ਮੈਂ ਰੋਡ ਤੇ ਚੱਲਦਾ ਹੋਵੇ, ਅਗਲਾ ਕਹਿੰਦਾ ਕਿਵੇਂ ਐਕਸੀਡੈਂਟ ਹੋਇਆ, ਬ੍ਰੇਕਾਂ ਫੇਲ ਹੋ ਗਏ। ਸਾਂਤੀ ਪੜ੍ਹਾਈ 'ਚ ਵੀ ਮੈਂ ਫੇਲ ਹੀ ਸੀ। ਮੈਂ ਤੈਨੂੰ ਦੱਸਾਂ ਸਾਥੀਏ, ਮੈਂ ਤਾਂ ਆਹ ਦੇਖਦਾ ਫੋਟੋਆਂ ਜੀਆਂ ਅਖਬਾਰ ਦੇ ਵਿੱਚ, ਜਗਦੀਸ਼ ਸਿੰਘ ਡੱਲੇਵਾਲ, ਪੰਧੇਰ ਸਿੰਘ ਸਰਵਣ, ਉਹ ਦੇਖ ਲੈ ਵੀ ਡਟੇ ਹੋਏ ਨੇ। ਹੋਰ ਪਿੰਡਾਂ ਦੀਆਂ ਸੰਗਤਾਂ ਬਾਕੀਆਂ ਨੂੰ ਪਤਾ ਹੀ ਨਿਊਜ਼ ਮੂਜ ਲੱਗ ਗਈਆਂ ਸਾਡੀਆਂ। ਆਏ ਕਾਤ ਨਹੀਂ ਕਿਸਾਨ ਆਉਣਾ ਚਾਹੀਦਾ। ਇਹ ਉਹਨਾਂ ਦੀ ਜ਼ਮੀਨਾਂ ਦੀਆਂ ਗੱਲਾਂ ਕਰਦੇ ਨੇ। ਉਹਨਾਂ ਨੂੰ ਜਿਹੜੇ ਕ- ਕਿਸਾਨ ਨੇ ਸਾਡੇ, ਉਹਨਾਂ ਨੂੰ ਵੀ ਬਾਹਰ ਨਿਕਲਣਾ ਚਾਹੀਦਾ। ਮੇਰੇ ਹਰਿਓਂ ਵਾਲਿਆਂ ਵਾਲਿਆਂ ਨੂੰ ਵੀ ਬਾਹਰ ਨਿਕਲਣਾ ਚਾਹੀਦਾ, ਮੇਰੇ ਪਿੰਡ ਵਾਲਿਆਂ ਨੂੰ, ਤਾਂ ਕਿਤੇ ਸਾਥੀ ਇਹ ਜੰਗ ਲੜੀ ਜਾਣੀ ਆ, ਤੈਨੂੰ ਪਤਾ।
ਜੀ, ਬੜਾ ਮਨੋਰੰਜਕ ਸੀ ਇਹਨਾਂ ਦਾ Interview ਕਰਨਾ ਜੀ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
Thank you.
ਸੋ ਤੁਸੀਂ ਦੇਖ ਸਕਦੇ ਹੋ ਕਿਸਾਨ ਲਗਾਤਾਰ ਡਟੇ ਹੋਏ ਨੇ। ਹੁਣ ਦੇਖਣਾ ਹੋਵੇਗਾ ਕਿ ਕਿਸ- ਅਹ ਕਿਸਾਨੀ ਮੋਰਚਾ ਕਿੰਨਾ ਕੁ ਲੰਬਾ ਚੱਲਦਾ ਹੈ।